Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਕਈ ਤਰ੍ਹਾਂ ਦੇ ਮੂਰਖਾਂ ਦੀ ਗੱਲ ਕੀਤੀ ਗਈ ਹੈ। ਭਾਵੇਂ ਕਿ ਹਰ ਵਿਅਕਤੀ ਲਈ ਮੂਰਖ ਦਾ ਅਰਥ ਅਲੱਗ-ਅਲੱਗ ਹੁੰਦਾ ਹੈ, ਪਰ ਅਸੀਂ ਗੁਰਸਿੱਖਾਂ ਨੇ ਤਾਂ ਇਹ ਦੇਖਣਾ ਹੈ ਕਿ ਗੁਰੂ ਸਾਹਿਬ ਕਿਸ ਨੂੰ ਮੂਰਖ ਸਮਝਦੇ ਹਨ। ਆਪ ਜੀ ਨੂੰ ਗੁਜ਼ਾਰਿਸ਼ ਹੈ ਕਿ ਇਸ ਵੀਡੀਓ ਨੂੰ ਅਖੀਰ ਤੱਕ ਦੇਖਣ ਦੀ ਕਿਰਪਾ ਕਰਿਓ, ਤਾਂ ਜੋ ਉਹ ਸਭ ਕਾਰਨ ਜਿਨ੍ਹਾਂ ਕਰਕੇ ਗੁਰੂ ਜੀ ਨੇ ਸਾਨੂੰ ਸੰਸਾਰੀਆਂ ਨੂੰ ਮੂਰਖ ਕਿਹਾ ਹੈ, ਆਪਾਂ ਜਾਣ ਲਈਏ, ਕਿਉਂਕਿ ਜੇ ਸਾਨੂੰ ਉਹਨਾਂ ਕਾਰਨਾਂ ਦਾ ਪਤਾ ਹੋਵੇਗਾ ਤਾਂ ਹੀ ਅਸੀਂ ਆਪਣਾ ਸੁਧਾਰ ਕਰਕੇ ਮੂਰਖ ਤੋਂ ਗੁਰਸਿੱਖ ਸਿਆਣੇ ਬਣ ਸਕਾਂਗੇ। ਆਓ ਉਹ ਕਾਰਨ ਜਾਣੀਏ ਜਿਨ੍ਹਾਂ ਕਾਰਨ ਗੁਰੂ ਜੀ ਇਨਸਾਨ ਨੂੰ ਮੂਰਖ ਦੱਸਦੇ ਹਨ। ਗੁਰੂ ਜੀ ਹੁਕਮ ਕਰਦੇ ਹਨ ਕਿ ਸਭ ਤੋਂ ਵੱਡਾ ਮੂਰਖ, ਭਾਵ ਮੂਰਖਾਂ ਸਿਰ ਮੂਰਖ ਉਹ ਹੈ ਜੋ ਨਾਮ ਨੂੰ ਨਹੀਂ ਮੰਨਦਾ। ਸੁਣੋ ਇਹ ਗੁਰਵਾਕ। ਮੂਰਖ ਸਿਆਣਾ ਏਕ ਹੈ, ਏਕ ਜੋਤ ਦੁਇ ਨਾਉ। ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾਉ। ਗੁਰੂ ਜੀ ਸਮਝਾਉਂਦੇ ਹਨ ਕਿ ਜੋ ਇਨਸਾਨ ਪਰਮੇਸ਼ਰ ਦੇ ਨਾਮ ਨੂੰ ਨਹੀਂ ਮੰਨਦਾ, ਉਹ ਤਾਂ ਮਹਾਮੂਰਖ ਹੈ। ਸੋ ਜੋ ਨਾਮ ਜਪਣ ਦੀਆਂ ਨਵੀਆਂ-ਨਵੀਆਂ ਵਿਆਖਿਆਵਾਂ ਕਰਕੇ ਨਾ ਆਪ ਨਾਮ ਜਪਦੇ ਹਨ ਅਤੇ ਹੋਰਨਾਂ ਨੂੰ ਵੀ ਹਟਾਉਂਦੇ ਹਨ, ਉਹ ਅਸਲ ਵਿੱਚ ਮਹਾਮੂਰਖ ਹਨ। ਜੋ ਅਭਾਗੇ ਲੋਕ ਸਾਰੀ ਉਮਰ ਮਾਇਆ ਵਿੱਚ ਫਸੇ ਹੋਏ ਸਤਿਗੁਰੂ ਜੀ ਦੀ ਸੇਵਾ ਨਹੀਂ ਕਰਦੇ, ਉਹ ਅੰਧ ਮੂਰਖ ਹਨ, ਭਾਵ ਵੱਡੇ ਮੂਰਖ ਹਨ। ਸਤਿਗੁਰ ਨਾ ਸੇਵਹਿ ਮੂਰਖ ਅੰਧ ਗਵਾਰਾ, ਫਿਰ ਉਹ ਕਿੱਥੋਂ ਪਾਇਨ ਮੋਖ ਦੁਆਰਾ। ਮਰ ਮਰ ਜੰਮਹਿ ਫਿਰ ਫਿਰ ਆਵੈ, ਜਮਦਰ ਚੋਟਾਂ ਖਾਵਣਿਆ। ਗੁਰੂ ਜੀ ਹੁਕਮ ਕਰਦੇ ਨੇ ਕਿ ਸਤਿਗੁਰੂ ਦੀ ਸੇਵਾ ਤੋਂ ਵਿਹੂਣੇ ਲੋਕ ਮੋਖ ਦੁਆਰਾ ਕਿੱਥੋਂ ਪ੍ਰਾਪਤ ਕਰਨਗੇ? ਉਹ ਬਾਰ-ਬਾਰ ਮਰਦੇ ਜੰਮਦੇ ਰਹਿੰਦੇ ਹਨ ਅਤੇ ਜਮਾਂ ਦੀ ਮਾਰ ਸਹਿੰਦੇ ਰਹਿੰਦੇ ਹਨ। ਸੋ ਗੁਰੂ ਸਾਹਿਬ ਦੀ ਅਤੇ ਸੰਗਤਾਂ ਦੀ ਸੇਵਾ ਕਰਦੇ ਰਹਿਣਾ ਚਾਹੀਦਾ ਹੈ। ਮੂਰਖ ਦੀ ਇੱਕ ਨਿਸ਼ਾਨੀ ਇਹ ਹੈ ਕਿ ਉਹ ਸੁੰਦਰ ਘਰ-ਬਾਰ ਨੂੰ ਆਪਣਾ ਸਮਝਦਾ ਹੈ। ਉਹ ਇਹ ਨਹੀਂ ਸੋਚਦਾ ਇਹ ਦੌਲਤ ਨਾਲ ਭਰੇ ਭੰਡਾਰ ਤਾਂ ਇੱਕ ਖਿਣ ਵਿੱਚ ਸੱਖਣੇ ਹੋ ਜਾਣੇ ਹਨ। ਸੁਣੋ ਇਹ ਗੁਰਵਾਕ। ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ, ਦਰਬ ਭਰੇ ਭੰਡਾਰ ਰੀਤੇ ਇੱਕ ਖਣੇ। ਗੁਰੂ ਸਾਹਿਬ ਧਨ ਦਾ ਹੰਕਾਰ ਕਰਨ ਵਾਲੇ ਨੂੰ ਵੀ ਮੂਰਖ ਅਗਿਆਨੀ ਕਹਿੰਦੇ ਹਨ। ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਸੋ ਸੁੰਦਰ ਘਰ-ਬਾਰ ਅਤੇ ਦੌਲਤ ਦੇ ਖਜ਼ਾਨਿਆਂ ਨੂੰ ਰੱਬ ਦੀ ਅਮਾਨਤ ਸਮਝਣਾ ਚਾਹੀਦਾ ਹੈ। ਕਦੇ ਭੁੱਲ ਕੇ ਵੀ ਧਨ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਇਹ ਦੌਲਤ ਜ਼ਰੂਰ ਹੀ ਰੱਬ ਖੋਹ ਲੈਂਦਾ ਹੈ। ਜਿਹੜਾ ਬੰਦਾ ਧਨ ਦਾ ਹੰਕਾਰ ਤੇ ਨਹੀਂ ਕਰਦਾ, ਪਰ ਧਨ ਨਾਲ ਬਹੁਤਾ ਮੋਹ ਕਰਦਾ ਹੈ, ਉਹ ਵੀ ਬਾਣੀ ਮੁਤਾਬਕ ਮੂਰਖ ਹੁੰਦਾ ਹੈ। ਸੰਗ ਨਾ ਚਾਲਸ ਤੇਰੈ ਧਨਾ, ਤੂੰ ਕਿਆ ਲਪਟਾਵਹਿ ਮੂਰਖ ਮਨਾ।
ਗੁਰੂ ਸਾਹਿਬ ਸਮਝਾਉਂਦੇ ਹਨ ਕਿ ਧਨ ਤੇਰੇ ਨਾਲ ਨਹੀਂ ਜਾਣਾ, ਤੂੰ ਕਿਉਂ ਧਨ ਨਾਲ ਚਿੰਬੜਿਆ ਹੋਇਆ ਹੈ? ਲੋੜ ਤੋਂ ਵੱਧ ਧਨ ਧਰਮ ਦੇ ਅਰਥ ਜਾਂ ਲੋਕ ਭਲਾਈ ਵਿੱਚ ਜਾਂ ਲੋੜਵੰਦਾਂ ਦੀ ਮਦਦ ਤੇ ਲਾ ਦੇਣਾ ਚਾਹੀਦਾ ਹੈ। ਜੋ ਇੱਦਾਂ ਨਹੀਂ ਕਰਦੇ ਸੋ ਸਭ ਮੂਰਖ ਹਨ। ਜੇ ਵਿੱਦਿਆ ਪੜ੍ਹ ਕੇ ਬੰਦੇ ਵਿੱਚ ਲਾਲਚ ਅਤੇ ਹੰਕਾਰ ਆਵੇ ਤਾਂ ਅਜਿਹਾ ਬੰਦਾ ਮੂਰਖ ਹੁੰਦਾ ਹੈ, ਜੈਸਾ ਕਿ ਇਹ ਗੁਰਵਾਕ ਹੁਕਮ ਦਿੰਦਾ ਹੈ, ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਵਿੱਦਿਆ ਦਾ ਕੀ ਫਾਇਦਾ ਜੇ ਖੁਦਗਰਜ਼ੀ ਅਤੇ ਹੰਕਾਰ ਖਤਮ ਨਹੀਂ ਹੋਇਆ। ਸੋ ਭਾਈ, ਜੇ ਤੂੰ ਪੜ੍ਹਿਆ ਲਿਖਿਆ ਹੈ ਤਾਂ ਤੇਰਾ ਪਰਉਪਕਾਰੀ ਅਤੇ ਨਿਮਰਤਾ ਵਾਲਾ ਹੋਣਾ ਵੀ ਲਾਜ਼ਮੀ ਹੈ, ਨਹੀਂ ਤਾਂ ਤੇਰੀ ਵਿੱਦਿਆ ਦਾ ਕੋਈ ਫਾਇਦਾ ਨਹੀਂ। ਇੱਕ ਨਿਸ਼ਾਨੀ ਮੂਰਖ ਦੀ ਇਹ ਹੈ ਕਿ ਮੁਰਦਾ ਬੋਲੇ ਕਫਨ ਪਾੜੇ ਦੇ ਅਖਾਣ ਵਾਂਗ ਉਹ ਜਦੋਂ ਬੋਲਦਾ ਹੈ ਵਿਨਾਸ਼ ਹੀ ਬੋਲਦਾ ਹੈ। ਉਸ ਦੇ ਬੋਲਾਂ ਨਾਲ ਤਬਾਹੀ ਹੋ ਜਾਂਦੀ ਹੈ, ਜੈਸਾ ਕਿ ਇਹ ਗੁਰਵਾਕ ਦੱਸਦਾ ਹੈ, ਨਾਨਕ ਮੂਰਖ ਇਹ ਗੁਣ ਬੋਲੇ ਸਦਾ ਵਿਨਾਸ਼। ਇਸ ਕਰਕੇ ਗੁਰੂ ਜੀ ਦਾ ਆਪਣੇ ਗੁਰਸਿੱਖਾਂ ਨੂੰ ਖਾਸ ਹੁਕਮ ਹੈ ਕਿ ਜਿੱਥੇ ਵੀ ਜਾਓ ਸੋਹਣਾ ਬੋਲੋ, ਭਲਾ ਬੋਲੋ। ਜਿੱਥੈ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ। ਕਈ ਅੱਲ੍ਹੜ ਜਗਿਆਸੂ ਅਵਸਥਾ ਵਾਲੇ ਭਗਤੀ ਕਰਦੇ ਹਨ, ਭਾਵ ਨਾਮ ਗੁਰਬਾਣੀ ਜਪਦੇ ਹਨ, ਪਰ ਨਾਲ ਹੀ ਲੋਕਾਂ ਵਿੱਚ ਢੰਡੋਰਾ ਪਿੱਟ ਦਿੰਦੇ ਹਨ ਕਿ ਉਹ ਭਗਤੀ ਕਰਦੇ ਹਨ। ਗੁਰੂ ਜੀ ਅਜਿਹੇ ਲੋਕਾਂ ਨੂੰ ਮੂਰਖ ਸੱਦਦੇ ਹਨ। ਭਗਤ ਕਰੈ ਮੂਰਖ ਆਪ ਜਣਾਵੈ। ਗੁਰਸਿੱਖ ਉਹ ਹੈ ਜੋ ਦਿਨ ਰਾਤ ਭਗਤੀ ਕਰਕੇ ਵੀ ਆਪਣੇ ਆਪ ਨੂੰ ਨੀਚ ਸਮਝੇ ਅਤੇ ਨੀਚ ਹੀ ਸਦਾਵੇ, ਜੈਸਾ ਕਿ ਗੁਰੂ ਸਾਹਿਬ ਦਾ ਹੁਕਮ ਹੈ, ਭਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੁਖ ਅੰਤਰ ਪਾਏ। ਗੁਰਮੁਖ ਸਮਝਾਉਂਦੇ ਹਨ ਕਿ ਭਾਈ ਤੂੰ ਇੱਕ ਦਿਨ ਮਰ ਜਾਣਾ ਹੈ, ਇਸ ਕਰਕੇ ਲੋਭ ਛੱਡ ਦੇ, ਮਾਇਆ ਦੀ ਦੌੜ ਛੱਡ ਦੇ, ਪਰ ਉਹ ਨਹੀਂ ਸਮਝਦਾ। ਫੇਰ ਉਹ ਅੱਖੀਂ ਵੀ ਦੇਖਦਾ ਹੈ ਕਿ ਲੋਕ ਮਰ ਰਹੇ ਹਨ, ਪਰ ਉਹਨਾਂ ਨੂੰ ਦੇਖ ਕੇ ਵੀ ਨਹੀਂ ਸਮਝਦਾ ਕਿ ਮੈਂ ਵੀ ਮਰ ਜਾਣਾ ਹੈ। ਅਜਿਹੇ ਬੰਦੇ ਨੂੰ ਗੁਰੂ ਜੀ ਮੂਰਖ ਸੱਦਦੇ ਹਨ। ਦੇ ਬੁਝਾਰਤ ਸਾਰਤਾ ਸੇ ਅੱਖੀਂ ਡਿਠੜਿਆ, ਕੋਈ ਜੇ ਮੂਰਖ ਲੋਭੀਆ ਮੂਲ ਨਾ ਸੁਣੀ ਕਹਿਆ। ਜਦੋਂ ਆਪਣੇ ਕੀਤੇ ਪਾਪਾਂ ਕਰਕੇ ਸਜ਼ਾ ਦੇ ਰੂਪ ਵਿੱਚ ਦੁੱਖ ਮਿਲਦੇ ਹਨ ਤਾਂ ਇਨਸਾਨ ਬਹੁਤ ਤੜਫਦਾ ਹੈ, ਰੱਬ ਤੋਂ ਆਕੀ ਵੀ ਹੋ ਜਾਂਦਾ ਹੈ। ਉਸ ਨੂੰ ਗੁਰੂ ਜੀ ਸਮਝਾਉਂਦੇ ਹਨ ਕਿ ਹੇ ਮੂਰਖ, ਤੂੰ ਕਿਉਂ ਰੋਂਦਾ ਹੈ? ਪੂਰਬਲੇ ਕਰਮਾਂ ਅਨੁਸਾਰ ਪ੍ਰਭੂ ਦੁੱਖ ਜਾਂ ਸੁੱਖ ਦਿੰਦਾ ਹੈ। ਹੋਰ ਸਭ ਛੱਡ ਕੇ ਉਸ ਨੂੰ ਚੇਤੇ ਕਰ। ਮਨ ਮੂਰਖ ਕਾਹੇ ਬਿਲ ਲਾਈਐ, ਪੁਰਬ ਲਿਖਿਕਾ ਲਿਖਿਆ ਪਾਈਐ। ਦੂਖ ਸੂਖ ਪ੍ਰਭ ਦੇਵਨ ਹਾਰ, ਅਵਰ ਤਿਆਗ ਤੂੰ ਤਿਸੈ ਚਿਤਾਰ।
ਜੋ ਇਨਸਾਨ ਬਲਵੰਚ ਕਰਕੇ, ਭਾਵ ਧੋਖੇ ਅਤੇ ਹੇਰਾਫੇਰੀਆਂ ਕਰਕੇ ਆਪਣਾ ਅਤੇ ਆਪਣੇ ਪਰਿਵਾਰ ਦਾ ਢਿੱਡ ਭਰਦਾ ਹੈ, ਉਸ ਨੂੰ ਗੁਰਬਾਣੀ ਮੂਰਖ ਦਾ ਖਿਤਾਬ ਦਿੰਦੀ ਹੈ। ਵਿਲਵੰਚ ਕਰ ਉਦਰ ਭਰੈ ਮੂਰਖ ਗਾਵਾਰਾ, ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਸੋ ਭੁੱਲ ਕੇ ਵੀ ਪਾਪ ਕਰਕੇ ਧਨ ਕਮਾ ਕੇ ਢਿੱਡ ਨਹੀਂ ਭਰਨਾ ਚਾਹੀਦਾ। ਹੱਕ ਹਲਾਲ ਦੀ ਕਮਾਈ ਹੀ ਕਰਨੀ ਚਾਹੀਦੀ ਹੈ। ਜੋ ਇਨਸਾਨ ਕੌੜਾ ਜਾਂ ਫਿੱਕਾ ਬੋਲਦਾ ਹੈ, ਉਹ ਮੂਰਖ ਹੁੰਦਾ ਹੈ ਅਤੇ ਉਸ ਨੂੰ ਸਜ਼ਾ ਦੇ ਰੂਪ ਵਿੱਚ ਮੂੰਹ ਵਿੱਚ ਥੁੱਕਾਂ ਅਤੇ ਜੁੱਤੀਆਂ ਪੈਂਦੀਆਂ ਹਨ। ਸੁਣੋ ਪਹਿਲੇ ਪਾਤਸ਼ਾਹ ਦਾ ਇਹ ਹੁਕਮ। ਫਿੱਕਾ ਦਰਗਾਹ ਸੱਟੀਐ ਮੋਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹੈ ਸਜ਼ਾਏ। ਸੋ ਭਾਈ, ਕਿਸੇ ਨੂੰ ਕੌੜਾ ਨਹੀਂ ਬੋਲਣਾ ਚਾਹੀਦਾ, ਕਿਉਂਕਿ ਫਿੱਕੇ ਮੂਰਖ ਨੂੰ ਪਾਣਾ ਭਾਵ ਜੁੱਤੀਆਂ ਪੈਂਦੀਆਂ ਹਨ। ਜਿਸ ਨੂੰ ਇਹ ਨਹੀਂ ਪਤਾ ਲੱਗਿਆ ਕਿ ਉਹ ਕੌਣ ਹੈ, ਉਹ ਮੂਰਖ ਹੁੰਦਾ ਹੈ। ਸੋ ਮੂਰਖ ਜੋ ਆਪ ਨਾ ਪਛਾਣਈ, ਸੱਚ ਨਾ ਧਰੇ ਪਿਆਰ। ਜੋ ਆਪਣਾ ਅਸਲ ਆਪਾ ਭਾਵ ਆਪਣੇ ਆਤਮ ਰੂਪ ਨੂੰ ਨਹੀਂ ਪਛਾਣਦਾ ਅਤੇ ਸੱਚ ਰੂਪ ਪਰਮੇਸ਼ਰ ਨਾਲ ਪਿਆਰ ਨਹੀਂ ਪਾਉਂਦਾ, ਉਹ ਪੱਕਾ ਮੂਰਖ ਸਮਝੋ। ਗੁਰੂ ਸਾਹਿਬ ਸਾਨੂੰ ਬਖਸ਼ ਲੈਣ। ਜਿਸ ਨੂੰ ਰੋਜ਼-ਰੋਜ਼ ਬਾਣੀ ਪੜ੍ਹ ਸੁਣ ਕੇ ਵੀ ਇਹ ਸਮਝ ਨਹੀਂ ਆਈ ਕਿ ਪ੍ਰਭੂ ਦੇ ਗੀਤ ਭਾਵ ਗੁਰਬਾਣੀ ਰਾਹੀਂ ਹਰ ਗੁਣ ਗਾਉਣ ਨਾਲ ਉਧਾਰ ਹੋਣਾ ਹੈ, ਉਸ ਨੂੰ ਮੂਰਖ ਸਮਝੋ, ਜੈਸਾ ਕਿ ਨੌਵੇਂ ਪਾਤਸ਼ਾਹ ਦਾ ਹੁਕਮ ਹੈ। ਮਨ ਮੂਰਖ ਅਜਹੂ ਨੈ ਸਮਝਤ, Sikh ਦੈ ਹਾਰਿਓ ਨੀਤ। ਨਾਨਕ ਭਉਜਲ ਪਾਰ ਪਰੈ, ਜੋ ਗਾਵੈ ਪ੍ਰਭ ਕੇ ਗੀਤ। ਕੀਰਤਨ ਕਰਕੇ ਹੀ ਭਵਸਾਗਰ ਤੋਂ ਪਾਰ ਉਤਰ ਸਕਣਾ ਹੈ। ਸਭ ਕੁਝ ਉਸ ਦੇ ਹੁਕਮ ਵਿੱਚ ਆਉਂਦਾ ਹੈ ਅਤੇ ਹੁਕਮ ਵਿੱਚ ਜਾਂਦਾ ਹੈ। ਜੋ ਸਮਝਦਾ ਹੈ ਕਿ ਉਹ ਕੁਝ ਕਰ ਰਿਹਾ ਹੈ, ਉਸ ਨੂੰ ਮੂਰਖ ਜਾਣੋ। ਸ਼ਲੋਕ ਮਹੱਲਾ ਤੀਜਾ। ਸਭ ਕਿਛ ਹੁਕਮੇ ਆਵਦਾ, ਸਭ ਕਿਛ ਹੁਕਮੇ ਜਾਏ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸ ਨੂੰ ਕਿਰਪਾ ਕਰੇ ਰਜ਼ਾਏ। ਜੋ ਨਾਮ ਬਾਣੀ ਦੀ ਕਮਾਈ ਤੇ ਨਾ ਕਰੇ, ਪਰ ਉੱਦਾਂ ਗੱਲੀਂ ਬਾਤੀਂ ਭਗਤਾਂ ਗੁਰਮੁਖਾਂ ਦੀ ਰੀਸ ਕਰੇ, ਉਸ ਨੂੰ ਗੁਰੂ ਸਾਹਿਬ ਮੂਰਖ ਦਾ ਦਰਜਾ ਦਿੰਦੇ ਹਨ। ਧੁਰ ਭਗਤ ਜਨਾਂ ਕੋ ਬਖਸ਼ਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੈ ਸੋ ਉਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ। ਭਗਤਾਂ ਨੂੰ ਧੁਰੋਂ ਆਪ ਅੰਮ੍ਰਿਤ ਭਗਤੀ ਦੇ ਭੰਡਾਰੇ ਬਖਸ਼ਿਸ਼ ਹੁੰਦੇ ਹਨ, ਪਰ ਭਗਤੀ ਤੋਂ ਵਿਹੂਣੇ ਮੂਰਖ ਜੇ ਉਹਨਾਂ ਦੀ ਨਕਲ ਕਰਨ ਤਾਂ ਉਹਨਾਂ ਦਾ ਹਲਤ ਪਲਤ ਵਿੱਚ ਮੂੰਹ ਕਾਲਾ ਹੁੰਦਾ ਹੈ। ਜੋ ਮੂਰਖ ਦਾ ਕਹਿਣਾ ਮੰਨੇ, ਉਹ ਵੀ ਮੂਰਖ ਹੁੰਦਾ ਹੈ। ਗੁਰੂ ਜੀ ਹੋਰ ਹੁਕਮ ਕਰਦੇ ਹਨ ਕਿ ਉਹ ਮੂਰਖ ਹੁੰਦਾ ਹੈ ਜੋ ਮਾਇਆ ਵਿੱਚ ਮੁਗਧ ਭਾਵ ਮਗਨ ਰਹਿੰਦਾ ਹੈ ਅਤੇ ਹੰਕਾਰੀ ਹੁੰਦਾ ਹੈ। ਸੁਣੋ ਇਹ ਗੁਰਪਰਮਾਨ। ਸ਼ਲੋਕ ਮਹੱਲਾ ਤੀਜਾ। ਮੂਰਖ ਹੋਵੈ ਸੋ ਸੁਣੈ ਮੂਰਖ ਕਾ ਕਹਿਣਾ, ਮੂਰਖ ਕੇ ਕਿਆ ਲੱਖਣ ਹੈ, ਕਿਆ ਮੂਰਖ ਕਾ ਕਰਨਾ। ਮੂਰਖ ਉਹ ਜੇ ਮੁਗਧ ਹੈ ਅਹੰਕਾਰੇ ਮਰਣਾ। ਗੁਰੂ ਜੀ ਦਾ ਹੁਕਮ ਹੈ ਕਿ ਜੋ ਆਪਣੀ ਜਾਤ ਗੋਤ ਦਾ ਹੰਕਾਰ ਕਰਦਾ ਹੈ, ਉਹ ਵੀ ਮੂਰਖ ਹੁੰਦਾ ਹੈ। ਇਹ ਗੁਰਵਾਕ ਸੁਣੋ ਜੀ।
ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ, ਇਸ ਗਰਬ ਤੇ ਚਲੈ ਬਹੁਤ ਵਿਕਾਰਾ। ਰਹਾਉ। ਜਾਤ ਪਾਤ ਦਾ ਕਾਹਦਾ ਹੰਕਾਰ? ਜਾਤ ਪਾਤ ਤਾਂ ਇਸ ਸਰੀਰ ਦੀ ਹੁੰਦੀ ਹੈ। ਕੀ ਪਤਾ ਅਸੀਂ ਕਿਹੜੀ ਕਿਹੜੀ ਜਾਤ ਵਿੱਚ ਜਨਮ ਲੈ ਚੁੱਕੇ ਹਾਂ। ਹੰਕਾਰ ਕਾਹਦਾ? ਸਭ ਇਨਸਾਨ ਪਰਮੇਸ਼ਰ ਦੇ ਬਣਾਏ ਹੋਏ ਹਨ। ਸਭ ਦਾ ਪਿਆਰ ਸਤਿਕਾਰ ਕਰਨਾ ਚਾਹੀਦਾ। ਜੋ ਲੋਕ ਅੰਨ ਛੱਡ ਕੇ ਧਾਰਮਿਕ ਹੋਣ ਦਾ ਪਰਪੰਚ ਕਰਦੇ ਹਨ, ਉਹਨਾਂ ਨੂੰ ਮੂਰਖ ਸਮਝੋ, ਕਿਉਂਕਿ ਅੰਨ ਨਾ ਖਾਣ ਨਾਲ ਪ੍ਰਭੂ ਪ੍ਰਾਪਤੀ ਦਾ ਕੋਈ ਸੰਬੰਧ ਨਹੀਂ ਹੈ। ਅੰਨ ਛੱਡਣ ਦਾ ਪਖੰਡ ਕਰਨ ਵਾਲੇ ਅੰਦਰੋਂ ਤ੍ਰਿਸ਼ਨਾ ਨਾਲ ਭਰੇ ਹੁੰਦੇ ਹਨ। ਸੁਣੋ ਇਹ ਗੁਰਵਾਕ। ਇੱਕ ਅੰਨ ਨਾ ਖਾਹੇ ਮੂਰਖ, ਤਿਨਾ ਕਿਆ ਕੀਜਈ, ਤ੍ਰਿਸ਼ਨਾ ਹੋਈ ਬਹੁਤ ਕਿਵੈ ਨਾ ਧੀਜਈ। ਜੋ ਮਾਇਆ ਦੀ ਚਕਾਚੌਂਧ ਦੇਖ ਕੇ ਭਰਮ ਜਾਂਦੇ ਹਨ, ਉਹ ਮੂਰਖ ਹੁੰਦੇ ਹਨ, ਕਿਉਂਕਿ ਜਿਸ ਮਾਇਆ ਨੂੰ ਦੇਖ ਕੇ ਉਹ ਭਰਮ ਜਾਂਦੇ ਹਨ, ਉਹ ਤਾਂ ਰਤਾ ਜਿੰਨੀ ਵੀ ਨਾਲ ਨਹੀਂ ਜਾਂਦੀ। ਮਾਇਆ ਵੇਖ ਨਾ ਭੁੱਲ ਤੂੰ ਮਨਮੁਖ ਮੂਰਖਾ, ਚਲਦਿਆਂ ਨਾਲ ਨਾ ਚੱਲਈ ਸਭ ਝੂਠ ਦਰਬ ਲਖਾ। ਪਰਾਈ ਵਸਤੂ ਤੇ ਕਬਜ਼ਾ ਕਰਕੇ ਜੋ ਉਸ ਤੇ ਮਾਣ ਕਰਦਾ ਹੈ, ਉਹ ਮੂਰਖ ਹੁੰਦਾ ਹੈ। ਵਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਣਾਏ। ਆਪਣਾ ਤਾਂ ਇਸ ਦੁਨੀਆ ਵਿੱਚ ਕੁਝ ਵੀ ਨਹੀਂ ਹੈ, ਸੋ ਕਿਸੇ ਗੱਲ ਦਾ, ਕਿਸੇ ਚੀਜ਼ ਦਾ, ਕਿਸੇ ਰਿਸ਼ਤੇ ਦਾ ਹੰਕਾਰ ਜਾਂ ਮਾਣ ਨਹੀਂ ਕਰਨਾ ਚਾਹੀਦਾ। ਇੱਕ ਰਾਮ ਨਾਮ ਆਪਣਾ ਹੈ, ਸੋ ਉਸ ਤੇ ਬਹੁਤ ਮਾਣ ਕਰਨਾ ਚਾਹੀਦਾ ਹੈ। ਇਹ ਗੁਰਮਤਿ ਨਾਮ ਕੇਵਲ ਸਤਿਗੁਰੂ ਪਾਸੋਂ ਮਿਲਦਾ ਹੈ, ਬਾਕੀ ਸਭ ਮਿੱਥਿਆ ਖਿਆਲੀ ਹੈ ਜੀ। ਆਪਨ ਨਹੀਂ ਕਾ ਕੋ ਲਪਟਾਇਓ, ਆਪਨ ਨਾਮ ਸਤਿਗੁਰ ਤੇ ਪਾਇਓ। ਰਹਾਉ। ਜੋ ਇਨਸਾਨ ਧਾਰਮਿਕ ਕਿਤਾਬਾਂ ਦਾ ਕੇਵਲ ਫੋਕਾ ਗਿਆਨ ਪੜ੍ਹ ਕੇ ਕੂਕ ਕੂਕ ਕੇ ਫੋਕਾ ਉਪਦੇਸ਼ ਕਰਦਾ ਹੈ, ਪਰ ਆਪਣੇ ਅੰਦਰ ਬੈਠੇ ਬ੍ਰਹਮ ਨੂੰ ਨਹੀਂ ਪਛਾਣਦਾ ਅਤੇ ਮਨ ਵਿੱਚ ਮਾਇਆ ਦਾ ਮੋਹ ਰੱਖਦਾ ਹੈ, ਉਹ ਪੰਡਤ ਨਹੀਂ ਸਗੋਂ ਮੂਰਖ ਹੈ। ਪੰਡਤ ਪੜ੍ਹ ਪੜ੍ਹ ਉੱਚਾ ਕੂਕਦਾ, ਮਾਇਆ ਮੋਹ ਪਿਆਰ, ਅੰਤਰ ਬ੍ਰਹਮ ਨਾ ਚੀਨਈ, ਮਨ ਮੂਰਖ ਗਾਵਾਰ। ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਪੰਕਤੀ ਤਾਂ ਪੰਡਤਾਂ ਵਾਸਤੇ ਹੈ, ਅਸੀਂ ਤਾਂ Sikh ਹਾਂ। ਅਸਲ ਵਿੱਚ ਇਹ ਪੰਕਤੀ ਉਹਨਾਂ ਚੁੰਚ ਗਿਆਨੀਆਂ ਵਾਸਤੇ ਵੀ ਹੈ ਜਿਨ੍ਹਾਂ ਦਾ ਨਾਮ ਅਭਿਆਸੀ ਆਤਮਿਕ ਜੀਵਨ ਤੇ ਹੁੰਦਾ ਨਹੀਂ, ਪਰ ਚਾਰ ਕਿਤਾਬਾਂ ਪੜ੍ਹ ਕੇ, ਥੋੜ੍ਹੀ ਬਾਣੀ ਦੇ ਕੇਵਲ ਅਰਥ ਪੜ੍ਹ ਕੇ ਆਪਣੇ ਆਪ ਨੂੰ ਵਿਦਵਾਨ ਮੰਨਣ ਲੱਗ ਜਾਂਦੇ ਹਨ ਅਤੇ ਹੋਰਨਾਂ ਨੂੰ ਕੁਰਾਹੇ ਪਾਉਂਦੇ ਹਨ। ਗੁਰਬਾਣੀ ਵਿੱਚ ਮੂਰਖਾਂ ਬਾਰੇ ਹੋਰ ਵੀ ਬਹੁਤ ਪ੍ਰਮਾਣ ਹਨ, ਪਰ ਵੀਡੀਓ ਦਾ ਵਿਸਥਾਰ ਹੋਣ ਦੇ ਡਰੋਂ ਉਹ ਨਹੀਂ ਬਿਆਨੇ ਜਾ ਰਹੇ। ਸੰਸਾਰੀਆਂ ਦੀ ਨਜ਼ਰ ਵਿੱਚ ਭਗਤ ਮੂਰਖ ਹੁੰਦੇ ਹਨ ਜੋ ਜਿੰਦ ਵੀ ਧਰਮ ਤੇ ਕੁਰਬਾਨ ਕਰਨ ਨੂੰ ਤਿਆਰ ਰਹਿੰਦੇ ਹਨ, ਅਤੇ ਭਗਤਾਂ ਵਾਸਤੇ ਸੰਸਾਰੀ ਮੂਰਖ ਹਨ ਕਿਉਂਕਿ ਉਹ ਇੱਕ ਜਾਲੀ ਅਤੇ ਆਰਜ਼ੀ ਚੀਜ਼ ਪਿੱਛੇ ਆਪਣਾ ਸਾਰਾ ਜਨਮ ਖਰਾਬ ਕਰ ਲੈਂਦੇ ਹਨ।
ਦੋਹਾਂ ਚੋਂ ਸਹੀ ਕੌਣ ਹੈ, ਇਹ ਅਸੀਂ ਆਪਣੇ ਗੁਰੂ ਸਾਹਿਬਾਨ ਤੋਂ ਪੁੱਛਣਾ ਹੈ। ਇਸ ਵੀਡੀਓ ਵਿੱਚ ਅਸੀਂ ਦੱਸ ਆਏ ਹਾਂ ਕਿ ਗੁਰੂ ਸਾਹਿਬ ਜੀ ਮੁਤਾਬਕ ਮੂਰਖ ਕੌਣ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ ਆਪਾਂ ਮਨਮੁਖ ਮੂਰਖਾਂ ਵਾਲੇ ਕਰਮ ਤਿਆਗ ਕੇ ਗੁਰਮੁਖਾਂ ਭਗਤਾਂ ਵਾਲੇ ਕਰਮ ਕਰਕੇ ਆਪਣਾ ਜਨਮ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।